ਨੂੰ ਸਤਿ ਸ੍ਰੀ ਅਕਾਲ। ਸਾਡੇ ਚੈਨਲ Maa Ka Pyar aur vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਹਨਾ ਦੇਖੋ ਗਰਮੀਆਂ ਆਉਣੀਆਂ ਸ਼ੁਰੂ ਹੋ ਗਈਆਂ ਤੇ ਹੁਣ ਮੱਛਰ, ਮੱਖੀ, ਕਾਕਰੋਚ ਵਗੈਰਾ ਹਨਾ ਕਾਫੀ ਘਰ ਵਿੱਚ ਆ ਜਾਣਗੇ। ਆਪਾਂ ਛੋਟੇ ਬੱਚੇ ਨੇ, ਉਹਨਾਂ ਕੋਲੇ ਹਨਾ ਆਲ ਆਊਟ ਵਗੈਰਾ ਨਹੀਂ ਲਗਾ ਸਕਦੇ ਹਨਾ। ਇਹ ਹੁੰਦਾ ਵੀ ਆਪਾਂ ਨੂੰ ਵੀ ਕਈ ਨੂੰ ਹਨਾ ਇੱਦਾਂ ਪ੍ਰੋਬਲਮ ਆਉਣ ਲੱਗ ਜਾਂਦੀ ਹੈ, ਜਿੱਦਾਂ ਵੀ ਆਪਾਂ ਨੂੰ ਸਾਹ ਚੜ੍ਹਨ ਲੱਗ ਜਾਂਦਾ ਰਾਤ ਨੂੰ, ਉਹਦੇ ਧੂੰਏਂ ਤੋਂ ਕਾਫੀ ਨੂੰ ਅਲਰਜੀ ਹੈ। ਤੇ ਅੱਜ ਆਪਾਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਤਰੀਕਾ ਦੱਸਾਂਗੇ ਕਿ ਤੁਹਾਡੇ ਘਰ ਵਿੱਚ ਮੱਖੀ, ਮੱਛਰ, ਕਾਕਰੋਚ ਕਿਸੇ ਵੀ ਤਰੀਕੇ ਦਾ ਨਾਲ ਨਹੀਂ ਆਊਗਾ ਤੇ ਉਹਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਆਓ ਆਪਾਂ ਦਿਖਾਉਂਦੇ ਹਾਂ ਉਹ ਕੀ ਹੈ। ਹਾਂਜੀ, ਆਪਾਂ ਨੇ ਇਸ ਤਰੀਕੇ ਦਾ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਲੈ ਲਓ, ਤੁਸੀਂ ਵੱਡਾ ਲੈ ਲਓ ਜਾਂ ਛੋਟਾ ਲੈ ਲਓ। ਅਗਰ ਤੁਸੀਂ ਜਿੰਨੇ ਰੂਮ ਦੇ ਵਿੱਚ ਰੱਖਣਾ ਉਨੇ ਪਿਆਜ਼ ਤੁਹਾਨੂੰ ਲੈਣੇ ਪੈਣਗੇ। ਤਾਂ ਪਿਆਜ਼ ਨੂੰ ਇਸ ਤਰੀਕੇ ਨਾਲ ਉੱਪਰੋਂ ਕੱਟ ਲੈਣਾ, ਇਸ ਸਾਈਡ ਤੋਂ ਨਹੀਂ ਕੱਟਣਾ, ਇਸ ਸਾਈਡ ਤੋਂ ਕੱਟਣਾ, ਜਿੱਦਾਂ ਜਿੱਧਰੋਂ ਹਰਾ ਹੁੰਦਾ ਹੁੰਦਾ ਨਾ ਪਿਆਜ਼, ਉਸ ਸਾਈਡ ਤੋਂ ਕੱਟ ਲੈਣਾ। ਫਿਰ ਉਹਨੂੰ ਕੱਟ ਕੇ ਵਿੱਚੋਂ ਇਸ ਤਰੀਕੇ ਨਾਲ ਖਾਲੀ ਕਰ ਲੈਣਾ। ਕਿਸੇ ਵੀ ਤਿੱਖੀ ਚੀਜ਼ ਦੇ ਨਾਲ ਤੁਸੀਂ ਉਹਨੂੰ ਵਿੱਚੋਂ ਖਾਲੀ ਕਰ ਲੈਣਾ। ਦੇਖੋ ਆਪਾਂ ਨੇ ਬਿਲਕੁਲ ਖਾਲੀ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਅਗਲੀ ਚੀਜ਼ ਕੀ ਕਰਾਂਗੇ, ਉਹ ਆਪਾਂ ਸਰੋਂ ਦਾ ਤੇਲ ਲਾਵਾਂਗੇ। ਆਪਣਾ ਕੋਈ ਵੀ ਘਰ ਦਾ ਸਰੋਂ ਦਾ ਤੇਲ ਹੈ, ਆਪਾਂ ਉਹਦੇ ਨਾਲ ਇਸ ਦੀਵੇ ਨੂੰ ਭਰ ਲਾਂਗੇ, ਮਤਲਬ ਕਿ ਇਹਦੇ ਸਰੋਂ ਦਾ ਤੇਲ ਇਹਦੇ ਵਿੱਚ ਪਾ ਦਾਂਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਸਰੋਂ ਦਾ ਤੇਲ ਪਾ ਲੈਣਾ। ਫਿਰ ਇੱਕ ਰੂੰ ਦੀ ਬੱਤੀ ਲੈ ਕੇ ਜਿੱਦਾਂ ਆਪਾਂ ਪਹਿਲਾਂ ਦੀਵੇ ਲਗਾਉਂਦੇ ਹੁੰਦੇ ਸੀ ਨਾ, ਉਸ ਤਰੀਕੇ ਦੇ ਨਾਲ ਕਾਫੀ ਸਰੋਂ ਦਾ ਤੇਲ ਆਪਾਂ ਇਹਨੂੰ ਦੀਵੇ ਦੇ ਵਿੱਚ ਭਰ ਦਾਂਗੇ। ਅਗਰ ਤੁਹਾਡੇ ਕੋਲੇ ਲੌਂਗ ਹੈਗੇ ਨੇ ਤਾਂ ਇੱਕ ਦੋ ਲੌਂਗ ਵੀ ਪਾ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਸੀਂ ਜਿੰਨੇ ਵੀ ਰੂਮ ਨੇ ਤੁਹਾਡੇ, ਉਹਨਾਂ ਦੇ ਵਿੱਚ ਤੁਸੀਂ ਲਗਾ ਦੋਗੇ। ਇਹ ਘੱਟੋ ਘੱਟ ਤੁਹਾਡਾ ਕਈ ਦਿਨ ਚੱਲੇਗਾ, ਕਿਉਂਕਿ ਤੇਲ ਪਾ ਦਿਆ ਕਰੋ ਤੇ ਬਸ ਇਸ ਨੂੰ ਲਗਾ ਦਿਓ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਜਿੱਦਾਂ ਆਪਾਂ ਦੀਵਾ ਲਗਾਉਣੇ ਉਸ ਤਰੀਕੇ ਨਾਲ ਲਗਾ ਦੇਣਾ ਤੇ ਇਹ ਪੂਰੀ ਰਾਤ ਚੱਲਦਾ ਰਹਿਣ ਦਿਓ। ਤੁਹਾਡੇ ਬੱਚਿਆਂ ਕੋਲੇ ਮੱਖੀ, ਮੱਛਰ, ਕਾਕਰੋਚ ਬਿਲਕੁਲ ਨਹੀਂ ਆਏਗਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਜਲਦੀ ਜਲਦੀ ਸਬਸਕ੍ਰਾਈਬ ਕਰ ਲਓ। ਹਾਂਜੀ, ਇਸ ਤਰੀਕੇ ਦੇ ਨਾਲ ਦੇਖੋ ਬਿਲਕੁਲ ਮੱਖੀ ਮੱਛਰ ਤੁਹਾਡੇ ਰੂਮ ਦੇ ਵਿੱਚ ਨਹੀਂ ਆਏਗਾ। ਤਾਂ ਇਹਦੇ ਵਿੱਚ ਥੋੜੇ ਜਿਹੇ ਤੁਸੀਂ ਇੱਕ ਦੋ ਲੌਂਗ ਵੀ ਪਾ ਸਕਦੇ ਹੋ। ਇਹ ਬਹੁਤ ਹੀ ਵਧੀਆ ਨੁਸਖਾ, ਇੱਕ ਵਾਰੀ ਟਰਾਈ ਜ਼ਰੂਰ ਕਰਕੇ ਦੇਖਣਾ।